ਅਰਤਿੰਦਰ ਸੰਧੂ ਦੀ ਅਨੁਵਾਦ ਅਤੇ ਸੰਪਾਦਨ ਪੁਸਤਕ ਕੁਆਰਨਟਾਈਨ ਅਤੇ ਹੋਰ ਕਹਾਣੀਆਂ ਵਿੱਚੋਂ ਇੱਕ ਕਹਾਣੀ ਦਾਜੂ, ਲੇਖਕ ਸ਼ੇਖਰ ਜੋਸ਼ੀ। ਬੈਂਕ ਵਿੱਚੋਂ ਨਿਕਲ ਕੇ ਖੱਬੇ ਹੱਥ ਜਿਹੜਾ ਵੱਡੇ ਸਾਰੇ ਬੋਰਡ ਵਾਲਾ ਢਾਬਾ ਹੈ, ਉੱਥੇ ਜਗਦੀਸ਼ ਬਾਬੂ ਨੇ ਉਸ ਨੂੰ ਪਹਿਲੀ ਵਾਰ ਵੇਖਿਆ ਸੀ। ਗੋਰਾ ਚਿੱਟਾ ਰੰਗ, ਨੀਲੀਆਂ ਅਸਮਾਨੀ ਅੱਖਾਂ, ਸੁਨਹਿਰੀ ਵਾਲ ਤੇ ਚਾਲ ਵਿੱਚ ਇੱਕ ਅਨੋਖੀ ਜਿਹੀ ਮਸਤੀ, ਪਰ ਸੁਸਤੀ ਨਹੀਂ, ਸਗੋਂ ਕਮਲ ਦੇ ਪੱਤੇ ਤੇ ਤਿਲਕਦੀ ਹੋਈ ਪਾਣੀ ਦੀ ਬੂੰਦ ਵਰਗੀ ਫੁਰਤੀ। ਅੱਖਾਂ ਦੀ ਚੰਚਲਤਾ ਵੇਖ ਕੇ ਉਸ ਦੀ ਉਮਰ ਦਾ ਅੰਦਾਜ਼ਾ ਕੋਈ 9-10 ਸਾਲ ਦੇ ਕਰੀਬ ਲਾਇਆ ਜਾ ਸਕਦਾ ਸੀ ਤੇ ਸ਼ਾਇਦ ਉਹਦੀ ਉਮਰ ਹੈ ਵੀ ਇੰਨੀ ਕੁ ਹੀ ਸੀ। ਅੱਧ ਵਾਲੀ ਸਿਗਰਟ ਦਾ ਇੱਕ ਲੰਮਾ ਕਸ਼ ਖਿੱਚਦਿਆਂ ਹੋਇਆਂ ਜਦੋਂ ਜਗਦੀਸ਼ ਬਾਬੂ ਢਾਬੇ ਵਿੱਚ ਦਾਖਲ ਹੋਏ ਤਾਂ ਉਹ ਇੱਕ ਮੇਜ਼ ਤੋਂ ਪਲੇਟਾਂ ਚੁੱਕ ਰਿਹਾ ਸੀ ਤੇ ਜਦੋਂ ਨੇੜੇ ਦੀ ਨੁੱਕਰ ਵਾਲੇ ਇੱਕ ਮੇਜ਼ ਤੇ ਬੈਠੇ ਤਾਂ ਉਹ ਇੱਕਦਮ ਸਾਹਮਣੇ ਸੀ, ਜਿਵੇਂ ਕਈ ਘੰਟਿਆਂ ਤੋਂ ਉਹ ਉਸ ਥਾਂ ਤੇ ਆਉਣ ਵਾਲੇ ਕਿਸੇ ਦੀ ਉਡੀਕ ਕਰ ਰਿਹਾ ਹੋਵੇ। ਉਹ ਕੁਝ ਬੋਲਿਆ ਤੇ ਨਾ, ਪਰ ਨਿਮਰਤਾ ਦਿਖਾਉਂਦਿਆਂ ਥੋੜ੍ਹਾ ਝੁਕਿਆ ਤੇ ਸਿਰਫ ਮੁਸਕਰਾਇਆ। ਪਰ ਉਸ ਦੇ ਇਸ ਮੌਨ ਵਿੱਚ ਜਿਵੇਂ ਸਾਰਾ ਮੈਨੂ ਰਚਿਆ ਹੋਇਆ ਸੀ। ਇੱਕ ਕੱਪ ਚਾਹ ਦਾ ਆਰਡਰ ਲੈ ਕੇ ਉਹ ਦੁਬਾਰਾ ਮੁਸਕਰਾ ਕੇ ਚਲਿਆ ਗਿਆ ਤੇ ਪਲ ਝਪਕਦਿਆਂ ਹੀ ਚਾਹ ਵੀ ਹਾਜ਼ਰ ਸੀ। ਜਗਦੀਸ਼ ਬਾਬੂ ਸੋਚਣ ਲੱਗੇ, ਮਨੁੱਖ ਦੀਆਂ ਭਾਵਨਾਵਾਂ ਵੀ ਕਿੰਨੀਆਂ ਅਜੀਬ ਹੁੰਦੀਆਂ ਹਨ। ਇਕਾਂਤ ਬੀਆਬਾਨ ਵਿੱਚ ਇਕੱਲਾ ਹੋਣ ਤੇ ਵੀ ਕਈ ਵਾਰ ਬੰਦਾ ਇਕੱਲਾ ਨਹੀਂ ਮਹਿਸੂਸ ਕਰਦਾ। ਜਾਪਦਾ ਰਹਿੰਦਾ ਹੈ ਕਿ ਇਸ ਇਕੱਲੇਪਨ ਵਿੱਚ ਵੀ ਸਭ ਕੁਝ ਕਿੰਨਾ ਨਜ਼ਦੀਕ ਹੈ, ਕਿੰਨਾ ਆਪਣਾ ਹੈ। ਪਰ ਇਸ ਦੇ ਉਲਟ ਕਦੀ-ਕਦੀ ਸੈਂਕੜੇ ਲੋਕਾਂ ਦੀ ਭੀੜ ਭਰੇ ਆਲੇ-ਦੁਆਲੇ ਵਿੱਚ ਵੀ ਸੁੰਨੇਪਨ ਦਾ ਅਹਿਸਾਸ ਹੁੰਦਾ ਰਹਿੰਦਾ ਹੈ। ਲੱਗਦਾ ਕਿ ਸਾਰਾ ਕੁਝ ਹੀ ਕਿੰਨਾ ਓਪਰਾ ਹੈ, ਕਿੰਨਾ ਬੇਗਾਨਾ ਹੈ। ਪਰ ਇਹ ਐਵੇਂ ਨਹੀਂ ਹੁੰਦਾ। ਇਸ ਦੀਆਂ ਜੜ੍ਹਾਂ ਵਿੱਚ ਹੁੰਦਾ ਹੈ, ਵਿਛੋੜੇ ਜਾਂ ਉਦਾਸੀ ਦੀ ਕਿਸੇ ਕਹਾਣੀ ਦਾ ਮੁੱਢ। ਜਿਵੇਂ ਮੈਂ ਦੂਰ ਦੇ ਸੂਬੇ ਤੋਂ ਆਇਆ ਤੇ ਇਕੱਲੇ ਨੂੰ ਹੋਟਲ ਦੀ ਚਹਿਲ-ਪਹਿਲ ਦੇ ਸ਼ੋਰ ਵਿੱਚ ਵੀ ਸਭ ਕੁਝ ਓਪਰਾ ਲੱਗ ਰਿਹਾ, ਬਸ ਸ਼ਾਇਦ ਕੁਝ ਦਿਨ ਇੱਥੇ ਰਹਿ ਕੇ ਆਪਣੇਪਨ ਦੀ ਭਾਵਨਾ ਜਾਗ ਪਏ। ਪਰ ਅੱਜ ਤਾਂ ਇੱਥੇ ਸਭ ਕੁਝ ਆਪਣੇਪਨ ਦੀ ਭਾਵਨਾ ਤੋਂ ਕਿਤੇ ਦੂਰ ਹੈ ਤੇ ਉਹਨਾਂ ਨੂੰ ਚੇਤੇ ਆਉਣ ਲੱਗ ਪਏ ਆਪਣੇ ਪਿੰਡ ਦੇ ਨੇੜੇ ਤੇੜੇ ਦੇ ਪਿੰਡਾਂ ਦੇ ਲੋਕ, ਸਕੂਲ ਕਾਲਜ ਦੇ ਮੁੰਡੇ ਤੇ ਆਪਣੇ ਨੇੜਲੇ ਸ਼ਹਿਰ ਦੇ ਕੁਝ ਹੋਟਲ ਢਾਬੇ। ਚਾਏ ਸਾਹਿਬ, ਜਗਦੀਸ਼ ਬਾਬੂ ਨੇ ਰੱਖਦਾਨੀ ਵਿੱਚ ਸਿਗਰਟ ਝਾੜੀ। ਅਚਾਨਕ ਉਹਨਾਂ ਨੂੰ ਲੱਗਾ ਕਿ ਇਹਨਾਂ ਸ਼ਬਦਾਂ ਦੇ ਲਹਿਜ਼ੇ ਵਿੱਚ ਉਹ ਸਭ ਕੁਝ ਹੈ ਜਿਸ ਦੀ ਕਮੀ ਉਹਨਾਂ ਨੂੰ ਮਹਿਸੂਸ ਹੋ ਰਹੀ ਹੈ, ਤੇ ਫਿਰ ਆਪਣਾ ਸ਼ੱਕ ਕੱਢਣ ਦਾ ਤਰੀਕਾ ਸੋਚਿਆ। ਕੀ ਨਾਂ ਹੈ ਤੇਰਾ? ਮਦਨ। ਅੱਛਾ ਮਦਨ, ਤੂੰ ਰਹਿਣ ਵਾਲਾ ਕਿੱਥੋਂ ਦਾ ਹੈ? ਪਹਾੜ ਦਾ ਬਾਬੂ ਜੀ। ਪਹਾੜ ਤਾਂ ਸੈਂਕੜੇ ਨੇ, ਆਬੂ, ਦਾਰਜਲਿੰਗ, ਮਸੂਰੀ, ਸ਼ਿਮਲਾ, ਅਲਮੋੜਾ। ਤੇਰਾ ਪਿੰਡ ਕਿਹੜੇ ਪਹਾੜਾਂ ਵਿੱਚ ਹੈ? ਇਸ ਵਾਰ ਸ਼ਾਇਦ ਪਹਾੜ ਤੇ ਜ਼ਿਲ੍ਹੇ ਵਿਚਲਾ ਫਰਕ ਉਸ ਦੀ ਸਮਝ ਵਿੱਚ ਆ ਗਿਆ। ਮੁਸਕਰਾ ਕੇ ਬੋਲਿਆ, ਅਲਮੋੜਾ ਸ਼ਾਹ, ਅਲਮੋੜਾ। ਅਲਮੋੜਾ ਵਿੱਚ ਕਿਹੜਾ ਪਿੰਡ ਹੈ? ਹੋਰ ਜਾਣਨ ਦੀ ਗਰਜ਼ ਨਾਲ ਜਗਦੀਸ਼ ਬਾਬੂ ਨੇ ਪੁੱਛਿਆ। ਇਸ ਸਵਾਲ ਨੇ ਉਸ ਨੂੰ ਉਲਝਣ ਵਿੱਚ ਪਾ ਦਿੱਤਾ। ਸ਼ਾਇਦ ਆਪਣੇ ਪਿੰਡ ਦੇ ਅਜੀਬ ਜਿਹੇ ਨਾਂ ਕਰਕੇ ਉਹ ਝੱਕ ਰਿਹਾ ਸੀ। ਸੋ ਟਾਲਦਿਆਂ ਹੋਇਆਂ ਕਹਿਣ ਲੱਗਾ, ਉਹ ਤਾਂ ਦੂਰ ਹੈ ਸਾਹਿਬ, ਅਲਮੋੜਾ ਤੋਂ 15-20 ਮੀਲ ਦੂਰ ਹੋਣਾ ਹੈ। ਫਿਰ ਵੀ ਕੋਈ ਨਾ ਕੋਈ ਨਾਂ ਤਾਂ ਹੋਣਾ ਹੀ ਆ, ਜਗਦੀਸ਼ ਬਾਬੂ ਨੇ ਜ਼ੋਰ ਦੇ ਕੇ ਪੁੱਛਿਆ।
ਡੁਟਿਆਲ ਗੋ, ਝੱਕਦਿਆਂ ਹੋਇਆਂ ਉਹਨੇ ਦੱਸਿਆ। ਜਗਦੀਸ਼ ਬਾਬੂ ਦੇ ਚਿਹਰੇ ਤੇ ਪਸਰੀ ਹੋਈ ਇਕੱਲਤਾ ਦੀ ਛਾਇਆ ਇੱਕਦਮ ਦੂਰ ਹੋ ਗਈ ਜਦੋਂ ਉਹਨਾਂ ਨੇ ਮੁਸਕਰਾ ਕੇ ਮਦਨ ਨੂੰ ਦੱਸਿਆ ਕਿ ਉਹ ਵੀ ਉਹਦੇ ਨੇੜਲੇ ਪਿੰਡ ਦੇ ਹੀ ਰਹਿਣ ਵਾਲੇ ਹਨ। ਉਹਨਾਂ ਨੂੰ ਜਾਪਿਆ ਕਿ ਇਹ ਸੁਣ ਕੇ ਜਿਵੇਂ ਖੁਸ਼ੀ ਨਾਲ ਮਦਨ ਦੇ ਹੱਥਾਂ ਵਿੱਚੋਂ ਟਰੇ ਡਿੱਗ ਪੈਣ ਲੱਗੀ ਸੀ। ਚਾਹੁੰਦਿਆਂ ਹੋਇਆਂ ਵੀ ਉਸ ਦੇ ਮੂੰਹ ਵਿੱਚੋਂ ਕੋਈ ਸ਼ਬਦ ਨਾ ਨਿਕਲ ਸਕਿਆ, ਜਿਵੇਂ ਉਹ ਗੁਆਚਾ ਗੁਆਚਾ ਆਪਣੇ ਪਿੱਛੇ ਰਹਿ ਗਏ ਪਿੰਡ ਨੂੰ ਮੁੜ ਮੁੜ ਮਹਿਸੂਸ ਕਰ ਰਿਹਾ ਹੋਵੇ। ਅਤੀਤ, ਪਿੰਡ, ਉੱਚੀਆਂ ਪਹਾੜੀਆਂ, ਨਦੀ, ਈਜ਼ਾ ਮਾਂ, ਬਾਬਾ ਦੀਦੀ, ਭੁੱਲੀ ਛੋਟੀ ਭੈਣ, ਦਾਜੂ ਵੱਡਾ ਭਰਾ। ਮਦਨ ਨੂੰ ਜਗਦੀਸ਼ ਬਾਬੂ ਵਿੱਚ ਆਪਣਾ ਵੱਡਾ ਭਰਾ ਯਾਨੀ ਦਾਜੂ ਨਜ਼ਰ ਆਇਆ। 2-4 ਦਿਨਾਂ ਵਿੱਚ ਹੀ ਮਦਨ ਤੇ ਜਗਦੀਸ਼ ਬਾਬੂ ਵਿਚਕਾਰਲੀ ਓਪਰੇਪਣ ਦੀ ਖਾਈ ਅਪਣੱਤ ਨਾਲ ਭਰ ਗਈ। ਮੇਜ਼ ਤੇ ਬੈਠਦੇ ਮਦਨ ਦੀ ਆਵਾਜ਼ ਸੁਣਦੀ, ਦਾਜੂ ਜੈ ਹਿੰਦ। ਦਾਜੂ, ਅੱਜ ਤਾਂ ਠੰਡ ਬਹੁਤ ਹੈ। ਦਾਜੂ, ਇੱਥੇ ਵੀ ਹੂੰ ਜਾਂ ਬਰਫ਼ ਪਵੇਗੀ? ਦਾਜੂ, ਕੱਲ੍ਹ ਤਾਂ ਤੁਸੀਂ ਬਹੁਤ ਹੀ ਘੱਟ ਖਾਧਾ। ਤਦੀ ਉਹਨੂੰ ਕਿਸੇ ਹੋਰ ਮੇਜ਼ ਤੋਂ ਆਵਾਜ਼ ਪੈਂਦੀ, ਵਾਏ, ਤੇ ਆਵਾਜ਼ ਦੀ ਗੂੰਜ ਤੋਂ ਪਹਿਲਾਂ ਉਧਰ ਨੂੰ ਭੱਜ ਪੈਂਦਾ। ਆਰਡਰ ਲੈ ਕੇ ਮੁੜਦਿਆਂ ਫਿਰ ਜਗਦੀਸ਼ ਬਾਬੂ ਨੂੰ ਪੁੱਛ ਲੈਂਦਾ, ਦਾਜੂ ਹੋਰ ਕੁਝ? ਪਾਣੀ ਲਿਆ। ਲੈ ਦਾਜੂ। ਦੂਜੇ ਮੇਜ਼ ਤੋਂ ਮਦਨ ਦੀ ਆਵਾਜ਼ ਸੁਣਦੀ। ਮਦਨ ਦਾਜੂ ਸ਼ਬਦ ਨੂੰ ਓਨੇ ਹੀ ਮੋਹ ਨਾਲ ਦੁਹਰਾਉਂਦਾ ਜਿੰਨੇ ਮੋਹ ਨਾਲ ਕਈ ਦਿਨਾਂ ਪਿੱਛੋਂ ਮਿਲਣ ਬਾਅਦ ਕੋਈ ਮਾਂ ਆਪਣੇ ਪੁੱਤ ਨੂੰ ਚੁੰਮਦੀ ਹੈ। ਕੁਝ ਦਿਨਾਂ ਪਿੱਛੋਂ ਹੀ ਜਗਦੀਸ਼ ਬਾਬੂ ਦਾ ਮਾਹੌਲ ਨਾਲ ਓਪਰਾਪਣ ਦੂਰ ਹੋ ਗਿਆ ਤੇ ਉਹਨੂੰ ਢਾਬਾ ਹੀ ਨਹੀਂ, ਸਾਰਾ ਸ਼ਹਿਰ ਅਪਣੱਤ ਦੇ ਰੰਗ ਵਿੱਚ ਰੰਗਿਆ ਹੋਇਆ ਜਾਪਣ ਲੱਗ ਪਿਆ। ਪਰ ਹੁਣ ਉਹਨਾਂ ਨੂੰ ਮਦਨ ਵੱਲੋਂ ਆਪਣੇ ਆਪ ਨੂੰ ਦਾਜੂ ਆਖ ਕੇ ਬੁਲਾਇਆ ਜਾਣਾ ਚੰਗਾ ਨਹੀਂ ਸੀ ਲੱਗਦਾ ਤੇ ਮਦਨ ਸੀ ਕਿ ਦੂਜੇ ਮੇਜ਼ ਤੋਂ ਵੀ ਬੋਲਦਾ, ਦਾਜੂ। ਮਦਨ ਇੱਧਰ ਆ। ਦਾਜੂ ਸ਼ਬਦ ਦੀ ਆਵਾਜ਼ ਤੇ ਜਗਦੀਸ਼ ਬਾਬੂ ਦੇ ਮੱਧ ਵਰਗੀ ਸੰਸਕਾਰ ਜਾਗ ਪਏ। ਅਪਣੱਤ ਦੀ ਮਹੀਨ ਡੋਰ ਹੰਕਾਰ ਦੀ ਤੇਜ਼ ਧਾਰ ਸਾਹਮਣੇ ਟਿਕ ਨਾ ਸਕੀ। ਦਾਜੂ ਚਾਹ ਲਿਆਵਾਂ? ਚਾਹ ਨਹੀਂ, ਪਰੇ ਤੂੰ ਦਾਜੂ ਦਾਜੂ ਕੀ ਲਾ ਛੱਡਦਾ ਦਿਨ ਰਾਤ, ਕਿਸੇ ਦੀ ਪ੍ਰੈਸਟੀਜ ਦਾ ਵੀ ਖਿਆਲ ਨਹੀਂ ਤੈਨੂੰ? ਕ੍ਰੋਧ ਨਾਲ ਜਗਦੀਸ਼ ਬਾਬੂ ਦਾ ਮੂੰਹ ਲਾਲ ਹੋ ਗਿਆ, ਸ਼ਬਦਾਂ ਤੇ ਵੀ ਕਾਬੂ ਨਾ ਰਹਿ ਸਕਿਆ। ਮਦਨ ਪ੍ਰੈਸਟੀਜ ਦਾ ਅਰਥ ਸਮਝ ਸਕੇਗਾ ਜਾਂ ਨਾ, ਇਹ ਵੀ ਧਿਆਨ ਨਾ ਰਿਹਾ। ਪਰ ਮਦਨ ਬਿਨਾਂ ਸਮਝਾਇਆਂ ਹੀ ਸਭ ਕੁਝ ਸਮਝ ਗਿਆ ਸੀ। ਉਸ ਦੇ ਦਿਲ ਨੂੰ ਜਗਦੀਸ਼ ਬਾਬੂ ਦੇ ਵਤੀਰੇ ਨਾਲ ਗਹਿਰੀ ਸੱਟ ਵੱਜੀ ਸੀ। ਮੈਨੇਜਰ ਕੋਲ ਸਿਰ ਪੀੜ ਦਾ ਬਹਾਨਾ ਬਣਾ ਕੇ ਆਪਣੀ ਕੋਠੜੀ ਵਿੱਚ ਜਾ ਕੇ ਗੋਡਿਆਂ ਵਿੱਚ ਸਿਰ ਦੇ ਕੇ ਉਹ ਫੁੱਟ-ਫੁੱਟ ਕੇ ਰੋਇਆ। ਘਰ ਪਰਿਵਾਰ ਤੋਂ ਦੂਰ ਆ ਕੇ ਜਗਦੀਸ਼ ਬਾਬੂ ਨਾਲ ਉਸ ਦਾ ਅਪਣੱਤ ਭਰੇ ਰਿਸ਼ਤੇ ਵਿੱਚ ਜੁੜ ਜਾਣਾ ਸੁਭਾਵਿਕ ਹੀ ਸੀ। ਖੁਦ ਨੂੰ ਪ੍ਰਵਾਸੀ ਮਹਿਸੂਸ ਕਰਦਿਆਂ ਅੱਜ ਉਸ ਨੂੰ ਜਾਪ ਰਿਹਾ ਸੀ ਜਿਵੇਂ ਕਿਸੇ ਨੇ ਉਸ ਨੂੰ ਈਜ਼ਾ ਦੀ ਗੋਦੀ ਚੋਂ, ਬਾਪ ਦੀਆਂ ਬਾਹਾਂ ਚੋਂ ਤੇ ਦੀਦੀ ਦੀ ਬੁੱਕਲ ਵਿੱਚੋਂ ਜ਼ਬਰੀ ਖਿੱਚ ਲਿਆ ਹੋਵੇ। ਰੋ ਕੇ ਅੰਦਰ ਦਾ ਗੁਬਾਰ ਬਾਹਰ ਕੱਢ ਲੈਣ ਪਿੱਛੋਂ ਉਹ ਕੁਝ ਸੰਭਲ ਗਿਆ ਸੀ। ਮਦਨ ਪਹਿਲਾਂ ਵਾਂਗੂ ਹੀ ਕੰਮ ਕਰਨ ਲੱਗ ਪਿਆ। ਦੂਜੇ ਦਿਨ ਢਾਬਿਆਂ ਤੇ ਜਾਂਦਿਆਂ ਜਗਦੀਸ਼ ਬਾਬੂ ਨੂੰ ਬਚਪਨ ਦਾ ਦੋਸਤ ਹੇਮੰਤ ਮਿਲ ਪਿਆ। ਢਾਬੇ ਤੇ ਪਹੁੰਚ ਕੇ ਜਗਦੀਸ਼ ਬਾਬੂ ਨੇ ਇਸ਼ਾਰੇ ਨਾਲ ਮਦਨ ਨੂੰ ਬੁਲਾਇਆ।
ਪਰ ਉਹਨਾਂ ਨੂੰ ਜਾਪਿਆ ਜਿਵੇਂ ਮਦਨ ਉਹਨਾਂ ਤੋਂ ਦੂਰ ਦੂਰ ਰਹਿਣ ਦੀ ਕੋਸ਼ਿਸ਼ ਕਰ ਰਿਹਾ ਹੋਵੇ। ਦੂਜੀ ਵਾਰ ਸੱਦਣ ਤੇ ਹੀ ਉਹ ਆਇਆ। ਨਾ ਉਸ ਦੇ ਮੂੰਹ ਤੇ ਪਹਿਲਾਂ ਵਰਗੀ ਮੁਸਕਾਨ ਸੀ ਤੇ ਨਾ ਹੀ ਉਸਨੇ ਪੁੱਛਿਆ, ਕੀ ਲਿਆਵਾਂ ਦਾਜੂ? ਖੁਦ ਜਗਦੀਸ਼ ਬਾਬੂ ਨੂੰ ਹੀ ਕਹਿਣਾ ਪਿਆ, ਦੋ ਚਾਹ ਦੋ ਆਮਲੇਟ। ਫਿਰ ਵੀ ਉਹ ਦਾਜੂ ਕਹਿਣ ਦੀ ਥਾਂ ਲੈ ਸ਼ਾਬ ਆਖ ਕੇ ਚਲਾ ਗਿਆ, ਜਿਵੇਂ ਦੋਵੇਂ ਅਣਜਾਣ ਹੋਣ। ਸ਼ਾਇਦ ਪਹਾੜੀਆ ਹੈ, ਹੇਮੰਤ ਨੇ ਅੰਦਾਜ਼ਾ ਲਾ ਕੇ ਕਿਹਾ। ਹਾਂ, ਰੁੱਖਾ ਜਿਹਾ ਜਵਾਬ ਦੇ ਕੇ ਜਗਦੀਸ਼ ਬਾਬੂ ਨੇ ਗੱਲ ਦਾ ਵਿਸ਼ਾ ਬਦਲ ਦਿੱਤਾ। ਮਦਨ ਚਾਹ ਲੈ ਆਇਆ ਸੀ। ਕੀ ਨਾਂ ਹੈ ਤੇਰਾ? ਹੇਮੰਤ ਨੇ ਅਹਿਸਾਨ ਚੜਾਉਣ ਦੀ ਗਰਜ਼ ਨਾਲ ਪੁੱਛਿਆ। ਕੁਝ ਪਲ ਮੇਜ਼ ਤੇ ਗਹਿਰਾ ਮੌਨ ਛਾਇਆ ਰਿਹਾ। ਜਗਦੀਸ਼ ਬਾਬੂ ਦੀ ਨਜ਼ਰ ਚਾਹ ਦੀ ਪਿਆਲੀ ਤੇ ਹੀ ਝੁਕੀ ਰਹੀ। ਮਦਨ ਦੇ ਮਨ ਵਿੱਚ ਪੁਰਾਣੇ ਚੇਤੇ ਘੁੰਮਣ ਲੱਗੇ। ਨਾਂ ਪੁੱਛਣਾ, ਫਿਰ ਦਾਜੂ, ਪ੍ਰੈਸਟੀਜ। ਜਗਦੀਸ਼ ਬਾਬੂ ਨੇ ਨਜ਼ਰਾਂ ਚੁੱਕ ਕੇ ਮਦਨ ਵੱਲ ਵੇਖਿਆ। ਲੱਗਾ ਜਿਵੇਂ ਜਵਾਲਾਮੁਖੀ ਜਿਵੇਂ ਫਟਣ ਵਾਲਾ ਹੋਵੇ। ਹੇਮੰਤ ਨੇ ਫਿਰ ਦੁਹਰਾਇਆ, ਓਏ ਕੀ ਨਾਂ ਹੈ ਤੇਰਾ? ਬੋਏ ਆਖਦੇ ਨੇ ਸ਼ਾਹ ਮੈਨੂੰ। ਸੰਖੇਪ ਜਿਹਾ ਜਵਾਬ ਦੇ ਕੇ ਉਹ ਵਾਪਸ ਮੁੜ ਪਿਆ। ਤਲਖੀ ਤੇ ਭਾਵਨਾਵਾਂ ਦੇ ਵੇਗ ਵਿੱਚ ਉਸ ਦਾ ਚਿਹਰਾ ਲਾਲ ਹੋ ਕੇ ਵਧੇਰੇ ਸੋਹਣਾ ਹੋ ਗਿਆ ਸੀ। ਧੰਨਵਾਦ।